ਕਿਹੜੀ ਕੰਟਰੀ ਇਸ ਟਾਈਮ ਹੈਗੀ ਆ ਜਿਹੜੀ ਰਿਫਿਊਜ਼ਲ ਔਰ ਗੈਪ ਵਾਲੇ ਸਟੂਡੈਂਟ ਨੂੰ ਵੀਜ਼ੇ ਦੇ ਰਹੀ ਹੈ?
ਇਸ ਟਾਈਮ canada ਹੈ। Canada ਦਾ ਸਕਸੈਸ ਰੇਟ ਆਪਾਂ ਕਦੀ ਸੋਚ ਨਹੀਂ ਸਕਦੇ ਸੀ ਕਿ ਇੰਨਾ ਅੱਛਾ ਹੋਊਗਾ, ਬਟ ਉਹਨਾਂ ਦਾ ਹੀ ਸਕਸੈਸ ਰੇਟ ਹੈ ਜਿਹੜਾ ਕਿ ਉਹਨਾਂ ਦੀ ਰਿਕੁਆਇਰਮੈਂਟ ਮੀਟ ਕਰ ਰਿਹਾ ਹੈ। ਤੁਸੀਂ ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਹੋ, ਮਾਸਟਰ ਹੋ, ਤੁਹਾਡਾ 2 ਸਾਲ, 4 ਸਾਲ, ਇਵਨ 7-8 ਸਾਲ ਦੇ ਵੀ ਗੈਪ ਹੈ, ਅੱਛੇ ਲੈਵਲ ਦੇ ਕਾਲਜ ਯੂਨੀਵਰਸਿਟੀ ਤੁਹਾਨੂੰ ਐਕਸੈਪਟ ਕਰਨਗੇ। ਉਹਦੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ ਯੂਕੇ ਦੀ। ਯੂਕੇ 'ਚ ਵੀ ਸੇਮ ਹੈ। ਜੇ ਤੁਸੀਂ ਪਲੱਸ 2 ਕੀਤੀ ਹੈ, ਤੁਸੀਂ 2021 ਪਾਸ ਆਊਟ ਹੋ, ਅਸੀਂ ਐਕਸੈਪਟ ਕਰਾਂਗੇ ਤੁਹਾਨੂੰ, ਤੁਹਾਨੂੰ ਬੈਚਲਰ 'ਚ ਐਡਮਿਸ਼ਨ ਕਰਵਾ ਕੇ ਦੇਵਾਂਗੇ। ਉਧਰ ਹੀ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਮਾਸਟਰ ਕੀਤੀ ਹੈ, ਤੁਸੀਂ 2015 ਪਾਸ ਆਊਟ ਹੋ, ਮਤਲਬ 2015 ਪਾਸ ਆਊਟ ਹੋ, ਇਹ ਹੋ ਗਿਆ ਅਰਾਊਂਡ 9 ਸਾਲ ਦਾ ਗੈਪ, ਤੁਸੀਂ ਅਪਲਾਈ ਕਰ ਸਕਦੇ ਹੋ, ਆਪਣਾ ਯੂਕੇ ਦਾ visa ਲੈ ਸਕਦੇ ਹੋ। ਤੇ ਸਭ ਤੋਂ ਮੇਨ ਚੀਜ਼ ਜਿਹੜੀ ਵਾਰ-ਵਾਰ ਆਪਾਂ ਇਹ ਗੱਲ ਕਰ ਰਹੇ ਹਾਂ, ਇਹ ਦੋਨਾਂ ਕੰਟਰੀਆਂ ਦੇ ਵਿੱਚ ਤੁਸੀਂ ਪੈਸੇ visa ਲੱਗਣ ਤੋਂ ਬਾਅਦ ਪੇ ਕਰਨੇ ਆ, ਪਹਿਲਾਂ ਨਹੀਂ ਕਰਨੇ। ਦੇਖੋ, ਜਦੋਂ ਵੀ ਇੱਕ ਪੈਕੇਜ ਦੀ ਗੱਲ ਆਉਂਦੀ ਨਾ, ਗੱਲ ਇਹੀ ਆ ਜਾਂਦੀ ਜੀ ਕਾਲਜ ਯੂਨੀਵਰਸਿਟੀ ਅਸੀਂ ਆਪਣੀ ਮਰਜ਼ੀ ਦੇ ਦੇਵਾਂਗੇ, ਪ੍ਰਾਈਵੇਟ ਦੇਵਾਂਗੇ, ਜੇ ਤੁਸੀਂ ਪੈਕੇਜ ਕਰ ਲਿਆ ਤੇ ਤੁਸੀਂ ਪੁੱਛ ਨਹੀਂ ਸਕਦੇ। ਪਰ ਇੱਧਰ ਇਹ ਚੀਜ਼ ਨਹੀਂ ਰਹੇਗੀ। ਕਾਲਜ ਯੂਨੀਵਰਸਿਟੀ ਤੁਹਾਡੀ ਮਰਜ਼ੀ ਦਾ ਰਹੂਗਾ। ਜਿਸ ਕਾਲਜ ਯੂਨੀਵਰਸਿਟੀ ਤੁਸੀਂ ਬੋਲੋਗੇ, ਅਸੀਂ ਉਹਦੇ ਵਿੱਚ ਤੁਹਾਡਾ ਪ੍ਰੋਸੀਡ ਕਰਾਂਗੇ, ਕਿਉਂਕਿ ਸਿਰਫ ਜਾਣਾ ਨਹੀਂ ਹੈ, ਤੁਹਾਡਾ ਫਿਊਚਰ ਵੀ ਹੈ ਉੱਥੇ। ਤੇ ਸਾਰੇ ਪੈਸੇ ਤੁਹਾਡੇ visa ਲੱਗਣ ਤੋਂ ਬਾਅਦ ਲਿੱਤੇ ਜਾਣਗੇ। Canada ਹੈ, ਗੈਪ ਨਾਲ ਰਿਫਿਊਜ਼ਲ ਕੇਸ ਨੂੰ visa ਦੇ ਰਿਹਾ ਹੈ, ਯੂਕੇ visa ਦੇ ਰਿਹਾ ਹੈ, ਨਾਲ ਦੀ ਨਾਲ USA, but ਉਹ ਟੋਟਲੀ ਡਿਪੈਂਡ ਇੰਟਰਵਿਊ ਦੇ ਤੇ। ਸ਼ੈਨਿੰਗਨ, ਜਿਹਨੂੰ ਹਰ ਇੱਕ ਸਾਈਡ ਤੋਂ ਆਪਾਂ ਇੱਕ ਅੱਜ ਦੇ ਟਾਈਮ 'ਚ ਦੇਖਦੇ ਹਾਂ ਕਿ ਕਾਫੀ ਅਪੋਰਚੁਨਿਟੀ ਬੱਚਿਆਂ ਨੂੰ ਦੇ ਰਿਹਾ ਹੈ।
हेलो।
ਸ਼ੈਨਿੰਗਨ ਦੇ ਵਿੱਚ ਤੁਸੀਂ ਫਰਾਂਸ ਹੈ, ਮਾਲਟਾ ਹੈ, ਸਪੇਨ ਹੈ, ਇਹਨਾਂ ਕੰਟਰੀਆਂ ਵਿੱਚ ਅਪਲਾਈ ਕਰਕੇ visa ਲੈ ਕੇ ਆਪਣਾ ਭਵਿੱਖ ਉਜਵਲ ਕਰ ਸਕਦੇ ਹੋ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ, मैं ठीक हूँ सर, आप कैसे हो?
ਵਧੀਆ ਜੀ, ਕੌਣ ਬੋਲ ਰਹੇ ਹੋ?
हाँ जी।
ਕੌਣ ਬੋਲ ਰਹੇ ਹੋ? ਹੈਲੋ।
सर, आपका, हाँ जी, हाँ जी, आपका लाइव शो चल रहा है ना?
ਹਾਂਜੀ ਮੈਮ, ਦੱਸੋ ਸਵਾਲ ਕੀ ਹੈ ਤੁਹਾਡਾ, ਪ੍ਰੋਫਾਈਲ ਦੱਸੋ।
सर, मैंने ना एक्चुअली अभी 24 में पास आउट हूँ प्लस 2 में।
ਹਾਂਜੀ।
ਹਾਂਜੀ,
2024 पास, हाँ जी, 2024 में मैंने पास की है और मैं ना बाहर जाने का प्लान कर रही हूँ।
ਹੂੰ।
मेरे जो है, मैंने पीटी की है, पीटी में मेरे जो है 65 और not less than 69 है।
ਹੂੰ।
ओके, अभी आपने 24 में प्लस 2 क्लियर की है अपनी?
हाँ जी सर, हाँ जी।
और कौन से स्ट्रीम से की है आपने?
मैंने सर आर्ट्स से की है।
और बोर्ड कौन सा था आपका?
मेरा सीबीएसई बोर्ड था।
Very good. और कौन सी कंट्री में जाना चाहते हो आप, यूके, australia, canada?
Sir, आप मेरे को आप सजेस्ट कर सकते हो कि मेरे लिए कौन सी कंट्री बेस्ट रहेगी जिसमें मेरा खर्चा भी कम हो?
देखो, ये डिपेंड आपके फाइनेंशियल कैसे हैं, मतलब फंड्स हैं आपके पास?
फंड्स, हाँ जी सर, फंड्स हैं हमारे पास।
तो मैडम, अगर आपके पास फाइनेंशियल्स हैं और आपका प्रोफाइल भी अच्छा है तो आप australia भी अप्लाई कर सकते हो, क्योंकि australia में सबसे ਮੇਨ ਚੀਜ਼ ਆਪਾਂ ਗੱਲ ਕਰਨਾ ਭੁੱਲ ਗਏ, australia ਦੇ ਵਿੱਚ ਸਾਡੇ ਕੋਲ ਦੋ ਯੂਨੀਵਰਸਿਟੀਆਂ ਇਹੋ ਜਿਹੀਆਂ ਹੈ ਜਿੰਦੇ ਵਿੱਚ ਤੁਹਾਡਾ ਸਿੱਧਾ ਹੀ ਅਨਕੰਡੀਸ਼ਨਲ ਆਫਰ ਲੈਟਰ ਆਊਗਾ।
ਹੂੰ। ਹੂੰ।
ਮਤਲਬ ਕਿ ਇਹ GT ਵਾਲਾ, GS ਵਾਲਾ ਇਹ ਸਾਰਾ ਪੰਗਾ ਹੀ ਖਤਮ ਹੋ ਜਾਣਾ ਹੈ।
हाँ जी, हाँ जी।
ਤੁਸੀਂ ਸਟਾਰਟਿੰਗ ਆਪਣਾ ਪ੍ਰੋਫਾਈਲ ਦੇਣਾ ਹੈ, ਤੁਸੀਂ ਆਪਣੇ ਅਕੈਡਮਿਕ ਦੋਗੇ, ਆਪਣਾ ਲੈਂਗੁਏਜ ਦਾ ਸਰਟੀਫਿਕੇਟ ਦੋਗੇ, ਪਾਸਪੋਰਟ ਦੋਗੇ ਤੇ ਫਾਈਨੈਂਸ਼ੀਅਲ ਦੋਗੇ। ਇਹ ਦਿੰਦੇ ਹੀ ਜਿਹੜਾ ਤੁਹਾਡਾ ਪਹਿਲਾ ਆਫਰ ਲੈਟਰ ਹੈ, ਉਹ ਸਿੱਧਾ ਹੀ ਅਨਕੰਡੀਸ਼ਨਲ ਆਊਗਾ। ਉਸ ਤੋਂ ਬਾਅਦ ਤੁਸੀਂ ਸਿੱਧੀ ਟਿਊਸ਼ਨ ਫੀਸ ਪੇ ਕਰਨੀ ਹੈ ਤੇ ਉਸ ਟਾਈਮ
ਨਹੀਂ, ਆਫਰ ਲੈਟਰ ਤਾਂ ਮੰਨ ਲਓ ਆ ਜਾਊਗਾ, ਪਰ visa ਆ ਜਾਏਗਾ ਉਹਦੇ 'ਚ?
ਸਰ, ਇਹ ਸਾਰਿਆਂ ਨੂੰ ਕਲੀਅਰ ਹੈ ਕਿ australia ਦੇ ਵਿੱਚ ਜੇ ਬੱਚੇ ਦਾ ਆਫਰ ਲੈਟਰ ਆ ਕੇ COE ਆ ਜਾਂਦੀ ਹੈ, ਉਹ ਵੀ ਯੂਨੀਵਰਸਿਟੀ ਤੋਂ, ਤੇ ਉਹਦਾ refusal ਦੇ ਬਹੁਤ ਹੀ
ਹੂੰ ਹੂੰ ਨਹੀਂ, ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ COE ਦੇ ਦਿੰਦੀਆਂ 500 ਹਜ਼ਾਰ ਡਾਲਰ ਦੇ ਵਿੱਚ, ਪਰ ਉਸ ਤੋਂ ਬਾਅਦ visa ਨਹੀਂ ਆਉਂਦਾ ਉਹਦਾ।
ਜੀ australia ਨਹੀਂ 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 ਨਹੀਂ, australia ਦੇ ਵਿੱਚ ਤੁਹਾਨੂੰ ਕੋਈ ਇਹੋ ਜਿਹੀ ਯੂਨੀਵਰਸਿਟੀ ਨਹੀਂ ਮਿਲੂਗੀ ਕਿ ਜਿਹੜੀ 500 ਹਜ਼ਾਰ ਡਾਲਰ 'ਚ COE ਦੇ ਦੇ।
ਹੂੰ ਹੂੰ
ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਨਾਬ, ਇਹ ਤੁਸੀਂ ਗੱਲ ਕਰ ਰਹੇ ਹੋ canada ਦੀ। ਉਹ ਨਾਲੇ ਯੂਨੀਵਰਸਿਟੀਆਂ ਨਹੀਂ ਹੈਗੀਆਂ, ਉਹ ਕਾਲਜ ਨੇ ਜਿਹੜੇ ਪ੍ਰਾਈਵੇਟ ਕਾਲਜ ਨੇ। ਤੇ 500 ਹਜ਼ਾਰ ਡਾਲਰ ਤੁਸੀਂ ਬਹੁਤ ਜ਼ਿਆਦਾ ਬੋਲਤਾ, 100-100 ਡਾਲਰ 'ਚ ਵੀ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ visa ਤਾਂ ਆਉਣਾ ਨਹੀਂ ਬੱਚੇ ਦਾ, ਜੋ ਆਏ ਤੇ ਉਹੀ ਚੀਜ਼ ਆ ਜੇ।
ਹੂੰ ਹੂੰ ਹੂੰ
ਤੇ ਇਹ ਉੱਥੇ ਹੈ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਹੈ, ਇਹ ਇੱਧਰ ਵੀ ਸਟਾਰਟ ਹੋ ਰਿਹਾ ਹੈ। UK ਦੇ ਵਿੱਚ ਕਾਲਜ ਹੈ ਆਕਸਫੋਰਡ ਕਾਲਜ, ਇੱਧਰ ਵੀ ਬੱਚੇ ਅਪਲਾਈ ਕਰ ਰਹੇ ਨੇ ਘੱਟ ਫੀਸ ਨੂੰ ਵੇਖ ਕੇ, ਬਟ ਉੱਥੇ ਅਪਲਾਈ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ 'ਚ ਇੱਕ ਤਾਂ ਸਕਸੈਸ ਰੇਟ ਬੱਚੇ ਦਾ ਜ਼ੀਰੋ ਹੈ, ਇਸ ਟਾਈਮ visa ਬਿਲਕੁਲ ਨਹੀਂ ਆ ਰਿਹਾ।
ਹੂੰ ਹੂੰ
ਤੇ ਸੈਕਿੰਡ ਚੀਜ਼, ਜਿਹੜੇ ਬੱਚੇ ਪ੍ਰੋਸੀਡ ਕਰ ਰਹੇ ਹੈ, ਉਹਨਾਂ ਦਾ visa Refuse ਹੋਣ ਤੋਂ ਬਾਅਦ ਟਿਊਸ਼ਨ ਫੀਸ ਜਿਹੜੀ ਉਹ ਬੱਚੇ ਨੇ ਲਾ ਲਓ 3000, 4000, 5000 ਜਿੰਨੀ ਪੇ ਕੀਤੀ ਹੈ, ਰਿਫੰਡ ਲੈਣਾ ਇਹਦਾ ਮਤਲਬ ਇਹ ਹੈ ਕਿ ਇੱਕ ਜੰਗ ਜਿੱਤਣ ਦੇ ਬਰਾਬਰ ਹੋ ਗਿਆ।
ਹੂੰ
ਤੇ ਇਹ ਕਾਫੀ ਅੱਜ ਦੇ ਟਾਈਮ 'ਤੇ ਨਾ ਛੋਟੇ ਛੋਟੇ ਇੰਸਟੀਚਿਊਟ ਆਏ ਨੇ, ਪ੍ਰਾਈਵੇਟ ਇੰਸਟੀਚਿਊਟ ਆਏ ਨੇ, ਇਹਨਾਂ 'ਚ ਇਹ ਚੀਜ਼ਾਂ ਹੋ ਰਹੀਆਂ। australia ਦੇ ਵਿੱਚ ਤੁਸੀਂ ਜੇ ਟੌਪ ਰੈਂਕਿੰਗ, ਚਾਹੇ ਤੁਸੀਂ ਲੈਵਲ 1 ਦੀ ਲੈ ਲਓ, ਲੈਵਲ 2 ਦੀ ਯੂਨੀਵਰਸਿਟੀ ਲੈ ਲਓ, ਜੇ ਤੁਹਾਡੀ COE ਆ ਜਾਂਦੀ ਹੈ ਤੇ ਤੁਸੀਂ refusal ਦਾ ਆਪਣੇ ਨਾਮ ਮਾਤਰ ਹੀ ਸਮਝੋ।
ਹੂੰ ਹੂੰ ਪਰ ਨਾਲ ਦੀ ਨਾਲ australia 'ਚ ਇਸ ਤਰ੍ਹਾਂ ਵੀ ਹੈ ਵੀ ਕਹਿੰਦੇ ਜੇ ਜ਼ਿਆਦਾ refusal ਵਾਲੀਆਂ ਯੂਨੀਵਰਸਿਟੀ, ਜੇ ਕਿਸੇ ਦੀ ਜ਼ਿਆਦਾ ਰਿਫਿਊਜ਼ਲਾਂ ਆਉਂਦੀਆਂ ਨੇ ਤਾਂ ਉਸਨੂੰ ਹਾਈ ਕਮਿਸ਼ਨ ਉੱਥੋਂ ਦਾ ਜਿਹੜਾ ਹੈਗੀ ਗੌਰਮੈਂਟ ਵੀ ਉਹਨਾਂ ਨੂੰ ਨੋਟਿਸ ਕੱਢਦੀ ਹੈ ਵੀ ਤੁਹਾਡਾ refusal ਰੇਟ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਸੀਂ ਉਹਨੂੰ COE ਨਹੀਂ ਦੇ ਸਕਦੇ।
ਬਿਲਕੁਲ, ਉਹਦੇ 'ਚ ਕੀ ਰਹਿੰਦਾ, ਇਹ ਲੈਵਲਸ ਨੇ, ਜਿਵੇਂ ਅਸੈਸਮੈਂਟ ਲੈਵਲ ਹੁੰਦੇ ਨਾ, ਅਸੈਸਮੈਂਟ ਲੈਵਲ 1, 2, 3, ਇਹ ਉਹਨਾਂ ਨੇ ਉੱਥੋਂ ਦੇ ਯੂਨੀਵਰਸਿਟੀਆਂ ਨੂੰ ਵੀ, ਕਾਲਜ ਨੂੰ ਵੀ ਦਿੱਤੇ ਹੋਏ ਨੇ, ਨਾਲ ਦੀ ਨਾਲ ਕੰਟਰੀਆਂ ਨੂੰ ਵੀ ਦਿੱਤੇ ਹੋਏ ਨੇ।
ਹੂੰ ਹੂੰ
ਇਹ ਜਿਸ ਜਿਸ ਲੈਵਲ 'ਚ ਹੋਏਗਾ, ਉਸ ਯੂਨੀਵਰਸਿਟੀ ਕੋਲ ਓਨੀ ਪਾਵਰ ਆ ਜਾਂਦੀ। ਪਾਵਰ ਕੀ ਆ ਜਾਂਦੀ?
ਹੂੰ
ਡਾਕੂਮੈਂਟ ਵੈਰੀਫਿਕੇਸ਼ਨ ਦੀ।
हेलो,
हेलो, ਸਤਿ ਸ਼੍ਰੀ ਅਕਾਲ ਜੀ, कौन बोल रहे हो?
सत श्री अकाल सर, AVM global से बात कर रहे हो?
हाँ जी, हाँ जी, बताइए, आप अपनी प्रोफाइल बताएं और अपना सवाल बताएं, क्या पूछना चाहते हैं?
सर एक्चुअली मैंने ग्रेजुएशन की है, लास्ट ईयर की है, BA में।
2023 में?
हाँ जी सर।
हाँ जी, बताइए।
अब मुझे usa का study visa पूरा करना है सर।
ओके, आपने ग्रेजुएशन किस में की है मैडम लास्ट ईयर?
BA में की हुई है सर।
BA की है आपने, और कोई आपने IELTS की हुई है?
IELTS किया हुआ सर, मेरा बैंड स्कोर है 7 ओवरऑल।
ओके, फिर तो अच्छा स्कोर है मैडम। इसके अगेंस्ट मैडम आपकी मास्टर में एडमिशन हो जाएगा। काफ़ी यूनिवर्सिटीज़ हैं, वो आप अपनी प्रेफरेंस हमें बता दीजिए उसके अकॉर्डिंग। और साथ के साथ आपने पहले कभी किसी कंट्री में प्रोसीड की है मैम?
नहीं सर, मैंने फर्स्ट ट्राई है मेरा। एक्चुअली मुझे एमबीए का पता करना है।
हो मैडम।
अगर मेरा एमबीए में हो सकता है तो।
मैडम, एमबीए एक ऐसा कोर्स है जिसमें हर एक स्ट्रीम वाला बच्चा अप्लाई कर सकता है। इसमें आपको कोई ट्रबल नहीं आएगी, आप अपना प्रोसीड कर सकते हो, जिसकी आपकी एप्लीकेशन चार्जेस रहेंगे ओनली $150 प्लस जो एक हमारे पास यूनिवर्सिटीज़ हैं जिसमें अगर आप एमबीए लेते हो तो उनकी वैसे टोटल ट्यूशन फीस है 16,000 USD, पर स्टिल हमें एक ऑफर मिला हुआ है जिसमें आपको $3500 की स्कॉलरशिप मिलेगी। आप पहले अपना डॉक्यूमेंट शेयर करवा दीजिए, हम चेक कर लेते हैं। अगर आप उसमें आप एलिजिबल होते हो तो हम आपकी उसमें I-20 proceed कर देंगे।